ਸਾਰੇ ਵੀਰ ਸਾਡੇ ਉਹ ਵੀ ਆਨੰਦ ਮਾਣਦੇ ਆ ਮੇਰੇ ਵੀਰੋ ਅੱਜ ਦੇ ਮੇਲੇ ਦਾ। ਰਾਮ ਸ਼ਾਹੀ ਜੀ ਉਹ ਵੀ ਕਹਿੰਦੇ ਕਬੱਡੀ ਦੇ ਲੋੜਵੰਦ ਪਲੇਅਰਾਂ ਦੇ ਨਾਲ ਹਰ ਵਕਤ ਖੜੇ ਆ, ਉਹਨਾਂ ਦਾ ਵੀ ਧੰਨਵਾਦ ਹੈ। ਲੈ ਵੀ ਵੱਡੇ ਬਾਈ, ਜਿਹੜਾ ਤੀਰ ਨਿਸ਼ਾਨੇ ਖੁੰਝ ਜੇ ਉਹ ਕਾਹਦਾ ਹੈ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾ ਕਰ ਜੇ ਬਾਹਰ। ਜੈਤੇਆਣਾ ਕਮੇਟੀ ਉਹਨਾਂ ਦੇ ਸਾਰੇ ਮੈਂਬਰਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡਾ ਕਹਿੰਦੇ ਮੇਰੇ ਵੀਰੋ ਜੋਤ ਹੈ, ਮਣੀ ਹੈ, ਨਾਲ ਸਾਡੇ ਸ਼ਰਮਾ ਜੀ ਹੈ ਤੇ ਨਾਲ ਭੰਡਾਰੀ ਬਾਈ ਹੁਣੀ ਹੈ, ਨੂਰ ਬਾਈ ਹੁਣੀ ਹੈ, ਬੂਰੇ ਹੁਣੀ ਹੈ, ਸਾਰਿਆਂ ਦਾ ਧੰਨਵਾਦ ਹੈ। ਪਹਿਲਾ ਨੰਬਰ ਰੇਡਰ ਦਾ ਜਸਵਿੰਦਰਾ ਗੁਲਾਬੂ ਆ ਗਿਆ।
ਵਾਕਿਆ ਕਹਿੰਦੇ ਗੁਲਾਬੂ ਖਾਨ ਅਗਲੀ ਕਬੱਡੀ ਪਾਉਣ ਦੇ ਲਈ ਧਰਤੀ ਮਾਂ ਨੂੰ ਨਮਸਕਾਰ ਕਰਦਾ ਹੋਇਆ। ਅੱਜ ਪੁੱਤ ਬਣ ਕੇ ਦੱਗੋ ਰਮਾਣੇ ਪਿੰਡ ਦਾ, ਜਿਹੜੇ ਦੱਗੋ ਰਮਾਣੇ ਨੇ ਸਤਨਾਮ ਨੂੰ ਕਬੱਡੀ ਦੀ ਦੁਨੀਆ ਦਾ ਬੇਤਾਜ ਬਾਦਸ਼ਾਹ ਬਣਾਇਆ, ਜਿਹੜੇ ਦੱਗੋ ਰਮਾਣੇ ਦੀਆਂ ਗੱਲਾਂ ਕਹਿੰਦੇ ਸੇਵਕ ਦੇ ਨਾਲ ਜੁੜਦੀਆਂ ਨੇ, ਜਿਹੜੇ ਦੱਗੋ ਰਮਾਣੇ ਦਾ ਧਰਮਿੰਦਰ ਨਿਊਜ਼ੀਲੈਂਡ ਜਾ ਵਸਿਆ, ਜਿਹੜੇ ਦੱਗੋ ਰਮਾਣੇ ਦਾ ਸ਼ਰਨਾ ਕਬੱਡੀ ਦਾ ਬਹੁਤ ਤਕੜਾ ਜਾਫੀ ਹੈ, ਆ ਉਸੇ ਪਿੰਡ ਦੇ ਲਈ ਖੇਡਦਾ। ਇਹ ਕੌਣ? ਗੁਲਾਬੂ ਤੂਮੜ ਭੰਨ ਤੇ ਦੂਜੇ ਪਾਸੇ ਸਲੀਣੇ ਪਿੰਡ ਦੇ ਅਰਸ਼ ਦੀ ਵਾਗਡੋਰ। ਪਰ ਪੁਆਇੰਟ ਜਿਹੜਾ ਧਾਵੀ ਨੇ ਆਪਣੇ ਖਾਤੇ ਦੇ ਵਿੱਚ ਜੋੜ ਕੇ ਅੰਕ ਜਿਹੜਾ ਡੱਗੋ ਰਮਾਣੇ ਦੀ ਟੀਮ ਦੇ ਹਿੱਸੇ ਜੋੜਿਆ ਹੈ। ਅਗਲੀ ਕਬੱਡੀ ਕਹਿੰਦੇ ਸਲੀਣੇ ਵਾਲਾ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇਹ ਹਰਮਨ ਸਿੰਘ ਕਬੱਡੀ ਪਾਉਂਦਾ ਹੋਇਆ, ਪੱਟ ਤੇ ਮਾਰੀ ਵੀ ਥਾਪੀ, ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ? ਇੱਕ ਪਾਸੇ ਦੱਗੋ ਰਮਾਣੇ ਪਿੰਡ ਦਾ ਗੁਰਵਿੰਦਰ ਸਿੰਘ ਤੇ ਦੂਜੇ ਪਾਸੇ ਆ ਗੱਭਰੂ ਕਬੱਡੀ ਦੇ ਮੈਦਾਨ ਦੇ ਵਿੱਚ ਮੋਟੇ ਪੱਟਾਂ ਨੂੰ ਸੰਨ ਲਾ, ਆਓ ਬੱਲੇ ਬੱਲੇ ਕਰਾ ਕੇ,
ਆਓ ਬੱਲੇ ਬੱਲੇ ਕਰਾ ਗਿਆ। ਉਧਰ ਦਾਰਾ ਮਨੀਲਾ ਜੀ ਸਾਡੇ, ਉਹਨਾਂ ਦਾ ਅੱਜ ਬਰਥਡੇ ਵੀ ਹੈ, ਅੱਜ ਆ ਕਿ ਕੱਲ ਨੂੰ ਹੈ, 14 ਮਿੰਟ ਬਾਅਦ ਹੈ। ਸਾਡੇ ਦਾਰਾ ਮਨੀਲਾ ਜੀ, ਉਹਨਾਂ ਦਾ ਬਰਥਡੇ ਅੱਜ ਤੇ ਮੁਬਾਰਕਬਾਦ ਹੈ ਸਾਡੇ ਦਾਰਾ ਮਨੀਲਾ ਨੂੰ। ਤੈਨੂੰ ਹੈਪੀ ਬਰਥਡੇ ਯਾਰਾ ਓਏ, ਮਹਿੰਗੇ ਮੁੱਲ ਦੀ ਮਿੱਤਰਾ ਜਾਨ ਤੇਰੀ। ਦਾਰਾ ਮਨੀਲਾ ਰਹਿੰਦਾ ਧੂਰਕੋਟ ਪਿੰਡ ਹੈ, ਜਗਨੰਦਨ ਦਾ ਯਾਰ ਹੈ, ਜੁੰਡੀ ਦਾ ਬਹੁਤ ਬਹੁਤ ਸਤਿਕਾਰ ਹੈ। ਇੱਕ ਪਾਸੇ ਕਹਿੰਦੇ ਰੇਸ਼ਮ ਦਾ ਸਾਥੀ ਤੇ ਸ਼ੀਪਾ, ਟੱਕਰ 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 ਟੱਕਰ, ਇਹ ਲੱਗ ਗਿਆ ਜ਼ੋਰ।
ਉਧਰ ਕਹਿੰਦੇ ਆ ਬੱਲੇ ਬੱਲੇ ਕਰਾਤੀ ਹੈ।
ਬਾਵੇ ਸ਼ੀਪਿਆ
ਲਵਪ੍ਰੀਤ ਯੂਕੇ ਵਾਲਾ, ਉਹਦੀ ਸੱਦੀ ਹੋਈ ਟੀਮ ਹੈ। ਕਿਹੜੀ? ਦੱਗੋ ਰਮਾਣਾ ਪਿੰਡ। ਆ ਹਰਮਨ ਕਬੱਡੀ ਪਾਉਣ ਦੇ ਲਈ ਹਲੀਰੇ ਵਾਲਾ ਮੈਦਾਨ ਦੇ ਵਿੱਚ ਕਿ ਗੱਜ ਚੌੜੀ ਛਾਤੀ ਐਨੀ ਡੌਲਿਆਂ ਚ ਜਾੜ ਲੱਗ ਜਾਵਾਂ ਜਿੱਧਰ ਦੀ ਤੇ ਠਲਦਾ ਤਫਾੜ ਕਬੱਡੀ ਦੇ ਮੈਦਾਨ ਵਿੱਚ।
ਪਰ ਜਾਣਿਆ ਬੱਦਲ ਵਾਂਗੂ ਨਹੀਂ ਉਹ ਗੱਜਦੇ, ਜਿੱਥੋਂ ਲੰਘੀ ਦਾ ਐਵੇਂ ਨਹੀਂ ਲੋਕੀ ਰਾਹ ਛੱਡਦੇ। ਭੋਲੂ ਸਿੱਧੂ ਤੇ ਸਤਨਾਮ ਸਿੱਧੂ ਕਹਿੰਦੇ ਮੱਗੂ ਸਰਪੰਚ ਦੇ ਛੋਟੇ ਭਾਈ ਐ, ਮਾਝੇ ਵਾਲੇ ਭਾਊ। ਤੇ ਕਹਿੰਦੇ ਜਿਹੜਾ ਜੱਫਾ ਲਾਊ ਇਧਰਲੇ ਪਾਸੇ ਸਲੀਣੇ ਦੀ ਟੀਮ ਨਾਲ ਉਹਦੇ ਲਈ 200 ਤੇ 200 400 ਰੁਪਈਆ ਜਿਹੜਾ ਹੈ ਉਹ ਦਿੱਤਾ ਜਾਣਾ ਮੇਰੇ ਵੀਰੋ। ਇੱਕ ਪਾਸੇ ਅਰਸ਼ ਹੈ, ਇੱਕ ਕਹਿੰਦੇ ਮੇਰੇ ਵੀਰੋ ਰੇਸ਼ਮ ਦਾ ਯਾਰ ਹੈ, ਨੰਬਰ ਕਹਿੰਦੇ ਰੇਡਰ ਦਾ। ਹਰਮਨਾ ਕੱਲੇ ਨੂੰ ਪਾਉਣੀਆਂ ਪੈਣੀਆਂ, ਕੱਲੇ ਨੂੰ ਪਾਉਣੀਆਂ ਪੈਣੀਆਂ। ਵੱਡੇ ਬਾਈ ਰੇਡ ਪੈ ਗਈ।
ਵਾਕਿਆ ਕਹਿੰਦੇ ਕਾਲੇ ਜਿਹੇ ਰੰਗ ਦਾ, ਕਾਲੇ ਨਾਗ ਵਰਗਾ, ਇਹ ਇੰਦਗੜੀਏ ਧਰਮੇ ਵਰਗਾ, ਜਨੇਤਪੁਰ ਦੇ ਜੱਗੇ ਵਰਗਾ ਸਰੀਰ ਇਸ ਨੌਜਵਾਨ ਦਾ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ, ਪਰ ਆ ਅੰਕ ਇਹ ਧਾਵੀ ਨੇ ਆਪਣੇ ਖਾਤੇ ਦੇ ਵਿੱਚ ਜੋੜ ਕੇ ਰੱਖ ਦਿੱਤਾ। ਸਲੀਨੇ ਵਾਲੇ ਰੇਸ਼ਮ ਦਾ ਨਾਮ ਬਹੁਤ ਵੱਡਾ ਹੈ। ਸਲੀਨੇ ਦੀ ਵਿਸਾਖੀ ਮੋਗੇ ਜ਼ਿਲ੍ਹੇ ਦੀ ਮੰਨੀ ਪਰਮੰਨੀ ਵਿਸਾਖੀਆਂ ਦੇ ਵਿੱਚੋਂ ਇੱਕ ਆ ਸਲੀਨੇ ਵਾਲੇ ਦੀ ਅੱਜ ਕਹਿੰਦੇ ਕਬੱਡੀ ਦੇ ਮੈਦਾਨਾਂ ਵਿੱਚ ਫੱਟੇ ਤੇ
ਧੰਨ ਧੰਨ ਕਰਾਈ ਹਲੇ ਵੀ ਖਾਨ ਜਲਾਲ ਵਾਲੇ 800 ਦਾ ਜੱਫਾ ਜਿਹੜਾ ਹੈ ਉਹ ਗੁਰਵਿੰਦਰ ਨੇ ਲਾ ਦਿੱਤਾ ਹੋਵੇ। ਨੌਜਵਾਨ ਹੈ ਸਾਡਾ, ਕਹਿੰਦੇ ਖਾਨ ਜਲਾਲ ਹੈ, ਲੱਖਾਂ ਕੰਦ ਵਾਲਾ ਹੈ, ਜਸਵਿੰਦਰ ਆਸਾ ਬੁੱਟਰਾ ਹੈ। ਸਾਰੇ ਵੀਰਾਂ ਦਾ ਧੰਨਵਾਦ ਹੈ। ਆ ਕਹਿੰਦੇ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਗੁਲਾਬੂ ਹੈ ਤੇ ਦੂਜੇ ਪਾਸੇ ਵੇਖਦੇ ਆ, ਪਹਿਲਾ ਜੱਫਾ ਤੇਰਾ ਸੀ ਡਾਕਟਰਾ, ਪਹਿਲਾ ਗੁਰਵਿੰਦਰ ਦਾ, ਉਹਦੇ ਲਈ ਮਾਇਆ ਲਵੀਗੀ।
ਗੁਰਵਿੰਦਰ
ਖਾਨ ਜੀ ਕਰ ਦਈਏ ਪੁੱਜਦੀ ਆਪਾਂ ਵਿੱਚ ਗਹਿਰੇ ਝੱਲਾਂ ਦੇ, ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਖੇਡ ਮੈਦਾਨ ਦੇ ਵਿੱਚ ਪਾਈ ਰੇਡ, ਇੱਕ ਪਾਸੇ ਡਾਕਟਰ ਬਾਂਦਰ ਜਟਾਣੇ ਵਾਲਾ, ਉਹ ਕਹਿੰਦੇ ਕਰਦਾ ਕੋਸ਼ਿਸ਼ ਬਗੜੇ ਪਿੰਡੀ ਵਾਲੇ ਦਾ ਯਾਰ। ਕਬੱਡੀ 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 ਕਬੱਡੀ, ਓਏ ਕਬੱਡੀ ਕਬੱਡੀ।
ਇਹਨੇ ਵਾਹਵਾ ਮਲਿਆ, ਇਹਨੇ ਵਾਹਵਾ ਮਧੋਲਿਆ, ਇਹਨੇ ਵਾਹਵਾ ਰਗੜਿਆ, ਇਹ ਤੇ ਕਹਿੰਦੇ ਕਮਾਲ ਹੀ ਕਰੀ ਤੁਰਿਆ ਜਾਂਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਸ਼ੀਪਾ, ਇਹ ਡੱਗੋ ਰਮਾਣੇ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇੱਕ ਇੱਕ ਰੇਡ ਤਸੱਲੀ ਨਾਲ ਠੋਕ ਕੇ ਪੈਂਦੀ ਹੈ। ਆ ਉਂਗਲ ਚੱਕ ਦਿੱਤੀ ਤੇ ਪੁਆਇੰਟ ਜਿਹੜਾ ਸ਼ੀਪੇ ਨੇ ਆਪਣੇ ਖਾਤੇ ਜੋੜ ਦਿੱਤਾ। ਬੱਲੇ ਬੱਲੇ ਹੋਈ ਜਾਂਦੀ ਹੈ। ਡਾਕਟਰ ਬਾਂਦਰ ਜਟਾਣੇ ਵਾਲਾ, ਉਹਦੇ ਲਈ 500 ਰੁਪਈਏ ਦਾ ਵੱਡਾ ਮਾਣ ਤੇ ਸਨਮਾਨ ਸਾਡੇ ਦਲਵੀਰ ਸਿੰਘ ਯੂਕੇ ਉਹ ਭਰਾ ਦੇ ਵੱਲੋਂ ਹੈ।
ਉਹਨਾਂ ਬੰਨਿਓ ਪੁੱਛਦਾ ਹੋਇਆ ਮਾਝੇ ਵਾਲੇ ਭਾਊ ਕਹਿੰਦੇ ਨੇਰੀਆਂ ਲਿਆ ਦਾਂਗੇ ਫਾਈਨਲ ਮੈਚ ਦੇ ਵਿੱਚ। ਸੇ ਵੀ ਕਹਿੰਦਾ ਹੈ ਵੀ ਮਾਝੇ ਵਾਲੇ ਭਾਊ ਮੱਗੂ ਦੇ ਕਹਿੰਦੇ ਛੋਟੇ ਭਾਈ ਆਏ ਹੋਏ ਐ, ਪਰ ਗੁਰਵਿੰਦਰ ਸਿੰਘ ਡੱਗੋ ਰਮਾਣੇ ਵਾਲਾ ਆ ਨੌਜਵਾਨ ਤੋਂ ਵੱਡੀਆਂ ਉਮੀਦਾਂ, ਵੱਡੀਆਂ ਆਸਾਂ। ਭਾਈ ਗੁਰਵਿੰਦਰ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ।
ਕਾਲੋਕੇ ਦਾ ਮੈਚ ਬਾਂਦਰ ਡੋੜ ਦੇ ਨਾਲ ਹੈ। ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਕਾਲੋਕੇ ਤੇ ਬਾਂਦਰ ਡੋੜ ਜਲਦ।
ਇੱਕ ਦੋ ਰੇਡਾਂ ਰਹਿੰਦੀਆਂ ਨੇ, ਮੈਚ ਸਮਾਪਤ ਹੋਣ ਵਾਲਾ ਹੈ। ਵੰਦ ਡੋੜ ਤੇ ਕਾਲੋਕਿਆਂ ਨੂੰ ਮੇਰੀ ਬੇਨਤੀ ਹੈ ਵੀ ਜਲਦ ਟੀਮਾਂ ਗਰਾਊਂਡ ਦੇ ਵਿੱਚ ਆਉਣ। ਇਹ ਸ਼ੀਪਾ ਦੱਗੋ ਰਮਾਣੇ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਵਾਧਾ ਹੋਇਆ। ਰੇਡਰ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ, ਲੱਤਾਂ ਹਿੱਕਾਂ ਬਾਹਾਂ ਵਿੱਚ ਅੱਜ ਤਾਕਤਾਂ ਨੇ ਵੱਡੀਆਂ, ਲੱਤਾਂ ਹਿੱਕਾਂ ਬਾਹਾਂ ਵਿੱਚ ਅੱਜ ਤਾਕਤਾਂ ਨੇ ਵੱਡੀਆਂ। ਇਹ ਪੁਆਇੰਟ ਜਿਹੜਾ ਫੇਰ ਧਾਵੀ ਨੇ ਆਪਣੇ ਖਾਤੇ ਦੇ ਵਿੱਚ ਜੋੜ ਕੇ ਰੱਖ ਦਿੱਤਾ।
ਮੈਚ
ਸਮਾਪਤ ਤੇ ਜੇਤੂ ਹੈ ਡੱਗੋ ਰਮਾਣਾ।
ਇਸ ਮੈਚ ਦੇ ਵਿੱਚੋਂ ਡੱਗੋ ਰਮਾਣੇ ਦੀ ਟੀਮ ਜੇਤੂ ਹੈ। ਇਹ ਵੀ ਸੇਵੀਆ ਜੱਫਾ ਨਹੀਂ ਲਾਇਆ ਪਰ ਲੈਣੇ ਤੇ ਆ ਫੜ ਮਾਇਆ ਦੇ ਗੱਫੇ ਇਹ ਰੇਡਰਾਂ ਦੇ ਲਈ ਆ। ਫੜਿਓ ਜੀ ਕਰਾਂ ਛਿਪੇ।